ਸੰਯੋਗ ਬੀਜਪੀ ਸਾਹਿਬ ਪੰਜਾਬ ਅਤੇ ਮਾਨਯੋਗ ਜਿੱਕੀ ਜਿੱਕੀ ਸਾਹਿਬ ਅੰਮ੍ਰਿਤਸਰ ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਤੇ ਆਲਰੇਡੀ ਮਾੜੇ ਅਨਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ ਉਹਨਾਂ ਦੇ ਅਗੇਂਸਟ ਮੁਹਿੰਮ ਸਾਡੀ ਆਲਰੇਡੀ ਚੱਲ ਰਹੀ ਆ ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ ਐਸਪੀ ਸਾਹਿਬ ਵਿਰਕ ਸਾਹਿਬ ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਖ ਸਿੰਘ ਸੀਆਈਏ ਦੇ ਜਿਹੜੇ ਇਨਚਾਰਜ ਐ ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ ਜਿਹਦੇ ਤਹਿਤ ਦੋ ਬੰਦੇ ਸਰਜੀਤ ਸਿੰਘ ਜਿਹੜਾ ਭੱਗੂਪੁਰ ਅ ਹੈ ਜਨਾਲੇ ਦੇ ਵਿੱਚ ਪਿੰਡ ਐਂਡ ਇਹਦੇ ਨਾਲ ਗੁਰਕੀਰਤ ਵਡਾਲੀ ਇੱਥੇ ਛਾਟੇ ਦਾ ਇਹ ਦੋ ਜਾਨਿਆਂ ਨੂੰ ਅਰੈਸਟ ਕੀਤਾ ਔਰ ਇੱਕ ਐਫ ਆਈ ਆਰ 17 ਨੰਬਰ ਐਨ ਡੀ ਪੀ ਐਸ ਐਕਟ ਤਹਿਤ ਦਰਜ ਕੀਤੀ ਆ ਔਰ ਇਹਨਾਂ ਕੋਲੋਂ 3 ਕਿਲੋ ਆਪੀਅਮ ਔਰ 3 ਵੈਪਨ ਨੇ ਇੱਕ 32 ਬੋਰ ਰਵਾਲਵਰ ਆ ਇੱਕ ਸਪਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਕਾਰਤੂਸ ਵੀ ਨੇ ਔਰ 20000 ਦੀ ਡਰੱਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ ਜਿਹੜੀ ਕਿ ਸਾਰੀ ਟੀਮ ਵਧਾਈ ਦੇ ਪਾਤਰ ਹੈ ਜੀ ਸਰ ਜਿੱਦੋ ਦੇ ਰਹਿਣ ਵਾਲੇ ਸੀ ਜੀ ਇਹ ਦੋਨੋਂ ਤੇ ਨੰਬਰ ਪਰਫਰਮਿੰਗ ਵੀ ਕਰਦੇ ਹੁੰਦੇ ਆ ਉਮਰ ਗਿੰਦੀ ਜਿਹੜਾ ਸਰਜੀਤ ਸਿੰਘ ਆ ਜੀ ਇਹ 44 ਸਾਲ ਆ ਇਹਦੀ ਏਜ ਔਰ ਗੁਰਕੀਰੇ ਤੇ ਯੰਗ ਮੁੰਡਾ ਆ ਉਹ 21 ਸਾਲ ਆ ਜਿਹੜਾ ਸਰਜੀਤ ਐ ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਆ ਸਰਾਏ ਮੰਤਖਾ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਆਪੀਐਮ ਦਾ 2014 ਦਾ ਔਰ ਇਹ ਜਿਹੜਾ ਮੁੰਡਾ ਯੰਗ ਆ ਨੈਚੁਰਲੀਆ ਨੇ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ ਚ ਰੁਝਾਨ ਹੈਗਾ ਇਹਨੇ ਉਹਨੂੰ ਨਾਲ ਲਾ ਲਿਆ ਪਰ ਕਿਤੋਂ ਲੈ ਕੇ ਆਉਂਦੇ ਸੀ ਇਹ ਹਜੇ ਪ੍ਰੀਲੀਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ ਫੋਰਚਨਰ ਇੱਕ ਗੱਡੀ ਵੀ ਆ ਜੀ ਜਿਹਦੇ ਨੰਬਰ ਹੈ ਜਾਂ ਚਾਲੀ ਨੰਬਰ ਲਗਾਇਆ ਨਹੀਂ ਹਲੇ ਚੈੱਕ ਕਰ ਰਹੇ ਜੀ ਉਹਦੇ ਕਾਫੇ ਜਿਹੜੇ ਹਾਲੇ ਤੱਕ ਤਾਂ ਸਿਰਫ ਏਸੀ ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਆ ਜਿਹੜੇ ਬੈਕਵਰਡ ਲਿੰਕਸ ਤੋਂ ਹੀ ਇਹ ਗੱਲ ਆਈ ਆ ਵੀ ਇਹ ਝਾਰਖੰਡ ਤੋਂ ਆਈ ਆ ਹਾਲਾਂਕਿ ਜਿਹੜੀਆਂ ਅਸੀਂ ਪਿਛਲੀਆਂ ਰਿਕਵਰੀਜ਼ ਕੀਤੀਆਂ ਉਹ ਚ ਚਾਰਖੰਡ ਘਟਾਇਆ ਪਰ ਵੈਸੇ ਇਹਨ ਜਿਹੜੀ ਹਿਸਟਰੀ ਹੈ ਦੀ ਐਨਡੀਪੀਐਸ ਦੀ ਉਹ ਚ ਅੱਗੇ ਵੀ ਉਤੋਂ ਸਪਲਾਈ ਹੁੰਦੀ ਰਹੀ ਹੈ ਪਰ ਸਾਡੇ ਆ ਰੀਸੈਂਟਲੀ ਕੇਸਸ ਚੋਂ ਇੱਕ ਕੇਸ ਹੈ ਜੇ ਵੈਪਨ ਸਰ ਲੀਗਲ ਕਿੰਨੇ ਵੈਪਨ ਵੈਸੇ ਦੇ ਕੋ ਲਾਇਸੈਂਸ ਹੈਗਾ ਆ ਪਰ ਐਕਸਪਾਇਰ ਆ ਇਸ ਕਰਕੇ ਐਟ ਪ੍ਰੈਜ਼ੈਂਟ ਇਲਲੀਗਲ ਵੈਪਨ ਇਨ ਹੈ ਠੀਕ ਹੈ